ਇਕੱਲਾ ਇਕੱਲਾ ਤੂੰ ਹੈ ਬੱਚਾ ਤੇ ਆਉਣ ਵਾਲਾ ਤੂੰ ਆਪਣੇ ਮਾਂ ਪਿਓ ਦਾ ਤੂੰ ਸਾਰਾ ਕੁਝ ਤੂੰ ਹੀ। ਮੇਰੇ ਵੱਲ ਮੂੰਹ ਕਰ। ਤੇ ਤੂੰ ਬੁਲਟ ਮੋਟਰਸਾਈਕਲ ਪੰਦਰਾਂ ਸਾਲ ਦੀ ਉਮਰ 'ਚ ਜਾ ਲਿਆ ਕੇ ਸ਼ਹਿਰ 'ਚ ਤਿੰਨ ਤਿੰਨ ਬਿਠਾ ਕੇ ਭੱਜਾ ਫਿਰਦਾ। ਤਿੰਨ ਚੜੇ ਕਿ ਨਹੀਂ? ਤਿੰਨ ਚੜੇ, ਅੰਡਰੇਜ ਤੂੰ ਹੈਗਾ। ਔਰ ਜੇ ਇਸ ਤਰ੍ਹਾਂ ਬਾਕੀ ਬੱਚੇ, ਤੁਸੀਂ ਵੀ ਬੱਚੇ ਸੁਣ ਲਓ ਮੇਰੀ ਗੱਲ, ਤੇਰਾ ਨਿੱਘਾ ਜਾ ਕੇ ਚਲਾਨ ਕਰਨਾ ਹੈ। ਤੇ ਬਾਕੀ ਵੀ ਜਿਹੜੇ ਇਹਦੇ ਅੰਡਰੇ ਬੱਚੇ ਆ, ਇਹਨਾਂ ਦੇ ਮੈਂ ਚਲਾਨ ਕਰਨ ਲੱਗਾ। ਤੇ ਤੁਹਾਡੇ ਮਾਪਿਆਂ ਨੂੰ ਅਪੀਲ ਆ ਕਿ ਇਹਨਾਂ ਬੱਚਿਆਂ ਨੂੰ ਬੁਲਟ ਮੋਟਰਸਾਈਕਲ ਬਿਲਕੁਲ ਨਾ ਦਿਓ, ਇਹਨਾਂ ਨੂੰ ਨਾ ਦਿਓ, ਇਹਨਾਂ ਨੂੰ ਬੱਸਾਂ ਰਾਹੀਂ ਆਉਣ ਦਿਓ, ਤੇ ਤਾਂ ਕਿ ਕਿਸੇ ਹੋਣ ਵਾਲੇ ਆਉਣ ਵਾਲਾ ਜੇ ਕੋਈ ਮਾੜਾ ਸਮਾਂ ਉਹ ਤੋਂ ਬਚ ਸਕਣ। ਤੇ ਹੁਣ ਜਿਹਦੇ ਚ ਲਾਇਸੈਂਸ ਹੈਗਾ ਤੁਹਾਡੇ ਕੋਲ ਬੱਚੇ, ਤੁਸੀਂ ਕੌਣ ਚਲਾਉਂਦੇ ਜੀ? ਕੌਣ ਚਲਾਉਂਦਾ ਜੀ? ਸਬ ਡਿਵੀਜ਼ਨ ਸ਼੍ਰੀ ਹਰਗੋਬਿੰਦਪੁਰ ਦੇ ਵੱਖ-ਵੱਖ ਸਕੂਲਾਂ ਦੇ ਤੇ ਵੱਖ-ਵੱਖ ਚੌਂਕਾਂ ਦੇ ਵਿੱਚ ਲਾ ਕੇ ਜਿਹੜੇ ਅੰਡਰੇਜ ਦੇ ਛੋਟੇ ਬੱਚੇ ਵਹੀਕਲ ਚਲਾਉਂਦੇ ਸੀ, ਤੇ ਜਿਹੜੇ ਸਕੂਲੀ ਬੱਸਾਂ ਨੇ ਜਿਨ੍ਹਾਂ ਵੱਲੋਂ ਮਤਲਬ ਸਹੀ ਪਾਲਣਾ ਨਹੀਂ ਕੀਤੀ ਜਾ ਰਹੀ, ਜਿਹੜੇ ਸੇਫ ਸਕੂਲ ਵਾਹਨ ਪਾਲਸੀ ਹੈ ਉਹਨੂੰ ਬਿਲਕੁਲ ਅਖਤਿਆਰ ਨਹੀਂ ਕਰ ਰਹੇ। ਤੇ ਮਾਨਯੋਗ ਡੀਸੀ ਸਾਹਿਬ ਗੁਰਦਾਸਪੁਰ ਤੇ ਮਾਨਯੋਗ ਐਸਐਸਪੀ ਸਾਹਿਬ ਬਟਾਲਾ ਦੇ ਹੁਕਮਾਂ ਨਾਲ ਇਹਨਾਂ ਤੇ ਕਾਰਵਾਈ ਕੀਤੀ ਜਾ ਰਹੀ ਤੇ ਲਗਾਤਾਰ ਇਹ ਇਸੇ ਤਰ੍ਹਾਂ ਰਹਿਣਾ ਹੈ। ਮੇਰੀ ਅਪੀਲ ਹੈ ਸਾਰਿਆਂ ਨੂੰ, ਇਹ ਤਰੀਕੇ ਨਾਲ ਆਪਣੇ ਕਾਗਜ਼ ਪੱਤਰ ਪੂਰੇ ਰੱਖੋ ਤੇ ਅਠਾਰਾਂ ਸਾਲ ਤੋਂ ਘੱਟ ਬੱਚਿਆਂ ਨੂੰ ਵਹੀਕਲ ਦੇ ਕੇ ਨਾ ਭੇਜੋ। ਇੱਕ ਬੱਚੇ ਨੂੰ ਪੁੱਛਿਆ, ਇਕੱਲਾ ਬੱਚਾ ਔਰ ਸੋਲਾਂ ਸਾਲ ਉਮਰ ਹੈ ਤੇ ਬੁਲਟ ਮੋਟਰਸਾਈਕਲ ਤੇ ਤਿੰਨ ਚਾਰ ਕੇ ਡਿਆ ਗੇੜੀਆਂ ਮਾਰਨ, ਉਹਦੇ ਖਿਲਾਫ ਅੰਡਰੇਜ ਦਾ ਚਲਾਨ ਕੀਤਾ। ਤੇ ਮੇਰੀ ਮਾਪਿਆਂ ਨੂੰ ਬਾਰ-ਬਾਰ ਇਹੋ ਅਪੀਲ ਆ ਵੀ ਇਹਨਾਂ ਬੱਚਿਆਂ ਨੂੰ ਏਡੇ ਏਡੇ ਵੱਡੇ ਵਹੀਕਲ ਨਾ ਦਿਓ। ਇਕੱਲਾ ਇਕੱਲਾ ਤੂੰ ਹੈ ਬੱਚਾ ਤੇ ਆਉਣ ਵਾਲਾ ਤੂੰ ਆਪਣੇ ਮਾਂ ਪਿਓ ਦਾ ਤੂੰ ਸਾਰਾ ਕੁਝ ਤੂੰ ਹੀ। ਮੇਰੇ ਵੱਲ ਮੂੰਹ ਕਰ। ਤੇ ਤੂੰ ਬੁਲਟ ਮੋਟਰਸਾਈਕਲ ਪੰਦਰਾਂ ਸਾਲ ਦੀ ਉਮਰ 'ਚ ਜਾ ਲਿਆ ਕੇ ਸ਼ਹਿਰ 'ਚ ਤਿੰਨ ਤਿੰਨ ਬਿਠਾ ਕੇ ਭੱਜਾ ਫਿਰਦਾ। ਤਿੰਨ ਚੜੇ ਕਿ ਨਹੀਂ? ਤਿੰਨ ਚੜੇ, ਅੰਡਰੇਜ ਤੂੰ ਹੈਗਾ। ਔਰ ਜੇ ਇਸ ਤਰ੍ਹਾਂ ਬਾਕੀ ਬੱਚੇ, ਤੁਸੀਂ ਵੀ ਬੱਚੇ ਸੁਣ ਲਓ ਮੇਰੀ ਗੱਲ, ਤੇਰਾ ਨਿੱਘਾ ਜਾ ਕੇ ਚਲਾਨ ਕਰਨਾ ਹੈ। ਤੇ ਬਾਕੀ ਵੀ ਜਿਹੜੇ ਇਹਦੇ ਅੰਡਰੇ ਬੱਚੇ ਆ, ਇਹਨਾਂ ਦੇ ਮੈਂ ਚਲਾਨ ਕਰਨ ਲੱਗਾ। ਤੇ ਤੁਹਾਡੇ ਮਾਪਿਆਂ ਨੂੰ ਅਪੀਲ ਆ ਕਿ ਇਹਨਾਂ ਬੱਚਿਆਂ ਨੂੰ ਬੁਲਟ ਮੋਟਰਸਾਈਕਲ ਬਿਲਕੁਲ ਨਾ ਦਿਓ, ਇਹਨਾਂ ਨੂੰ ਨਾ ਦਿਓ, ਇਹਨਾਂ ਨੂੰ ਬੱਸਾਂ ਰਾਹੀਂ ਆਉਣ ਦਿਓ, ਤੇ ਤਾਂ ਕਿ ਕਿਸੇ ਹੋਣ ਵਾਲੇ ਆਉਣ ਵਾਲਾ ਜੇ ਕੋਈ ਮਾੜਾ ਸਮਾਂ ਉਹ ਤੋਂ ਬਚ ਸਕਣ। ਤੇ ਹੁਣ ਜਿਹਦੇ ਚ ਲਾਇਸੈਂਸ ਹੈਗਾ ਤੁਹਾਡੇ ਕੋਲ ਬੱਚੇ, ਤੁਸੀਂ ਕੌਣ ਚਲਾਉਂਦੇ ਜੀ? ਕੌਣ ਚਲਾਉਂਦਾ ਜੀ? ਸਬ ਡਿਵੀਜ਼ਨ ਸ਼੍ਰੀ ਹਰਗੋਬਿੰਦਪੁਰ ਦੇ ਵੱਖ-ਵੱਖ ਸਕੂਲਾਂ ਦੇ ਤੇ ਵੱਖ-ਵੱਖ ਚੌਂਕਾਂ ਦੇ ਵਿੱਚ ਲਾ ਕੇ ਜਿਹੜੇ ਅੰਡਰੇਜ ਦੇ ਛੋਟੇ ਬੱਚੇ ਵਹੀਕਲ ਚਲਾਉਂਦੇ ਸੀ, ਤੇ ਜਿਹੜੇ ਸਕੂਲੀ ਬੱਸਾਂ ਨੇ ਜਿਨ੍ਹਾਂ ਵੱਲੋਂ ਮਤਲਬ ਸਹੀ ਪਾਲਣਾ ਨਹੀਂ ਕੀਤੀ ਜਾ ਰਹੀ, ਜਿਹੜੇ ਸੇਫ ਸਕੂਲ ਵਾਹਨ ਪਾਲਸੀ ਹੈ ਉਹਨੂੰ ਬਿਲਕੁਲ ਅਖਤਿਆਰ ਨਹੀਂ ਕਰ ਰਹੇ। ਤੇ ਮਾਨਯੋਗ ਡੀਸੀ ਸਾਹਿਬ ਗੁਰਦਾਸਪੁਰ ਤੇ ਮਾਨਯੋਗ ਐਸਐਸਪੀ ਸਾਹਿਬ ਬਟਾਲਾ ਦੇ ਹੁਕਮਾਂ ਨਾਲ ਇਹਨਾਂ ਤੇ ਕਾਰਵਾਈ ਕੀਤੀ ਜਾ ਰਹੀ ਤੇ ਲਗਾਤਾਰ ਇਹ ਇਸੇ ਤਰ੍ਹਾਂ ਰਹਿਣਾ ਹੈ। ਮੇਰੀ ਅਪੀਲ ਹੈ ਸਾਰਿਆਂ ਨੂੰ, ਇਹ ਤਰੀਕੇ ਨਾਲ ਆਪਣੇ ਕਾਗਜ਼ ਪੱਤਰ ਪੂਰੇ ਰੱਖੋ ਤੇ ਅਠਾਰਾਂ ਸਾਲ ਤੋਂ ਘੱਟ ਬੱਚਿਆਂ ਨੂੰ ਵਹੀਕਲ ਦੇ ਕੇ ਨਾ ਭੇਜੋ। ਇੱਕ ਬੱਚੇ ਨੂੰ ਪੁੱਛਿਆ, ਇਕੱਲਾ ਬੱਚਾ ਔਰ ਸੋਲਾਂ ਸਾਲ ਉਮਰ ਹੈ ਤੇ ਬੁਲਟ ਮੋਟਰਸਾਈਕਲ ਤੇ ਤਿੰਨ ਚਾਰ ਕੇ ਡਿਆ ਗੇੜੀਆਂ ਮਾਰਨ, ਉਹਦੇ ਖਿਲਾਫ ਅੰਡਰੇਜ ਦਾ ਚਲਾਨ ਕੀਤਾ। ਤੇ ਮੇਰੀ ਮਾਪਿਆਂ ਨੂੰ ਬਾਰ-ਬਾਰ ਇਹੋ ਅਪੀਲ ਆ ਵੀ ਇਹਨਾਂ ਬੱਚਿਆਂ ਨੂੰ ਏਡੇ ਏਡੇ ਵੱਡੇ ਵਹੀਕਲ ਨਾ ਦਿਓ।